ਸਰ ਕੀ ਹੈ ਭਰੋਣਾ ਸਰ ਮਾਲਜੋ ਕੁਸ਼ਰੀ ਸੁਪਨ ਚਰਮਾ ਜੀ ਕਮਿਸ਼ਨਰ ਪੁਲਿਸ ਇਹ ਅੰਦਰ ਇਹਨਾਂ ਦੇ ਦੇਖਾਣੇ ਦੇਚਾਂ ਤੇ ਚੱਲਦੇ ਆ ਜਿਹੜੇ ਟਰੱਕ ਦੇ ਖਿਲਾਫ ਮੈਮ ਛੇੜੀ ਗਈ ਜਿਹਦੇ ਜਿਹਦੇ ਜੀ ਸੀ ਇੰਸਪੈਕਟਰ ਸਰੇਂਦਰ ਕੁਮਾਰ ਨੇ ਪੰਜ ਵਿਅਕਤੀ ਜਿਹੜੇ ਪੰਜ ਟੋਟਲ ਕਾਬੂ ਕੀਤੇ ਆ ਜਿਹਨਾਂ ਵਿੱਚ ਅਮਨਦੀਪ ਤੇ ਸੁਮਾਰਾਣੇ ਮਾਂ ਪੁੱਤ ਹੈਗੇ ਆ ਉਹਦੇ ਚੱਲਦੇ ਆ ਅੱਗੇ ਕਰਨ ਕੁਮਾਰ ਤੇ ਗੁਰਪ੍ਰੀਤ ਨੂੰ ਏਜੀਆਈ ਫਰਟਾਂ ਦੇ ਵਿਚੋਂ ਉਹਨੂੰ ਗ੍ਰਿਫਤਾਰ ਕੀਤਾ ਇਹਨਾਂ ਕੋਲ ਟੋਟਲ 400 ਗ੍ਰਾਮ ਟੋਟਲ ਇਹਨਾਂ ਦੀ ਹਰ ਰਿਕਵਰੀ ਕੀਤੀ ਗਈ ਇਹਨਾਂ ਵਿੱਚੋਂ ਇੱਕ ਵਿਅਕਤੀ ਜਿਹੜਾ ਗੋਪੀ ਤੋਂ ਤੇ ਕਲਾ ਪਹਿਲਾਂ ਵੀ ਪਰਚਾ ਦਰਦੇ ਹੈਗੇ ਆ ਇਹਨਾਂ ਦੇ ਰਿਮਾਂਡ ਦੇ ਵਿੱਚ ਹੁਣ ਅੱਗੇ ਜਾ ਕੇ ਹੋਰ ਪੁਛੇ ਕਰਕੇ ਰਿਫਾਰਵਰਡ ਤੇ ਬੈਕਵਰਡ ਲਿੰਕ ਕੀਆ ਉਹਨਾਂ ਦੇ ਵੀ ਗ੍ਰਫਤਾਰੀ ਕੀਤੀ ਹੈ ਜੀ